ਭਾਵੇਂ ਇਸ ਟਾਈਮ ਮੈਂ ਗਰੀਬੀ ਕੱਟਣੀ ਆ ਪਰ ਮੈਨੂੰ ਪਤਾ ਕਿ ਜੇ ਮੈਂ ਵਧੀਆ ਕਰਾਂਗੀ ਫਿਰ ਅੱਗੇ ਮੈਂ ਕੁਝ ਕਰ ਸਕਦੀ ਆ ਤੇ ਸਭ ਕੁਝ ਬਦਲ ਵੀ ਸਕਦੀ ਆ ਕਹਿੰਦੇ ਨੇ ਹੁਨਰ ਜਾਂ ਕਲਾ ਜਾਂ ਆਰਟ ਕਿਸੇ ਮੈਨਾਂ ਲਜਾਂ ਮਨਰੇ ਦਾ ਮਤਾਜ ਨਹੀਂ ਹੁੰਦਾ ਇਹ ਕਿਸੇ ਦੇ ਵਿੱਚ ਵੀ ਜਿਹੜੀ ਆ ਖਲਾ ਜਾਂ ਹੁਨਰ ਜਾਂ ਆਰਟ ਜਿਹੜਾ ਆ ਸਕਦਾ ਹੈ ਸਾਡੇ ਨਾਲ ਇੱਕ ਬੱਚੀ ਆ ਜੋ ਇਸਦੇ ਵਿੱਚ ਵੀ ਕੋਈ ਅਲੱਗ ਤਰ੍ਹਾਂ ਦਾ ਜਿਹੜਾ ਹੁਨਰ ਰਿਹਾ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਮੇਰੇ ਵਿੱਚ ਆਏ ਆਰਟੀ ਮਤਲਬ ਟੈਲੈਂਟ ਹੈਗਾਏ ਫਿਰ ਮੈਂ ਹੌਲੀ ਹੌਲੀ ਜਰਾ ਮੈਨੂੰ ਮੋਟੀਵੇਸ਼ਨ ਕੀਤਾ ਮੇਰੇ ਟੀਚਰਸ ਨੇ ਤੇ ਉਹਦੇ ਨਾਲ ਹੀ ਮੈਂ ਆਰਟ ਜਿਹੜੀ ਆਪਣੀ ਸਟਾਰਟ ਕੀਤੀ ਇਹਦਾ ਫੇਸ ਵਗੈਰਾ ਬਣਾ ਸਕਦੀ ਆ ਤੇ ਕਲਰਫੁਲ ਸਕੈਚ ਵੀ ਕਰ ਸਕਦੀਆਂ ਪੇਂਟਿੰਗ ਕਰ ਸਕਦੀਆਂ ਤੇ ਜਿਸ ਤਰ੍ਹਾਂ ਰਫ ਬੋਟਲ ਵਗੈਰਾ ਉਹਦੀ ਟਰਾਫੀ ਵਗੈਰਾ ਬਣਾ ਸਕਦੀਆਂ ਤੇ ਜਾਂ ਫਿਰ ਪੈਨਸਲ ਸ਼ੇਡਿੰਗ ਦੇ ਵਿਡਰਾਇੰਗ ਕਰ ਸਕਦੀਆਂ ਕੁਝ ਕਵਿਤਾ ਮੇਰੀਆਂ ਪਬਲਿਸ਼ ਵੀ ਹੋਈਆਂ ਐ ਤੇ ਹੁਣ ਫੇਰ ਤੋਂ ਮੈਂ ਕਵਿਤਾ ਕੁਝ ਦਿੱਤੀਆਂ ਵਾਂ ਤੇ ਜੇਰੇ ਵੀ ਟੌਪਿਕ ਤੇ ਟੀਚਰਸ ਮੈਨੂੰ ਕਵਿਤਾ ਕਹਿੰਦੇ ਆ ਮੈਂ ਉਹ ਵੀ ਲਿਖ ਕੇ ਦੇ ਸਕਦੀਆਂ ਰੱਬਾ ਮੇਰੇ ਪਰਿਵਾਰ ਤੇ ਕਦੀ ਕੋਈ ਦੁੱਖ ਨਾ ਹੋਵੇ ਮੇਰੀ ਉਮਰ ਵੀ ਇਹਨਾਂ ਨੂੰ ਲੱਗ ਜਾਵੇ ਜੋ ਕਿ ਮੇਰੀ ਕਵਿਤਾ ਦੀ ਲਾਸਟ ਲਾਈਨ ਐ ਤੇ ਬਾਕੀ ਪਬਲਿਸ਼ ਹੋਣੀਆਂ ਵਾ ਇਹ ਜਨਰੀ ਮਹੀਨੇ ਲੋਕ ਪੰਜਾਬੀ ਪਹਿਰਾਵਾ ਭੁੱਲ ਗਏ ਜੀਨ ਸ਼ੀਨ ਦੇ ਫੈਸ਼ਨ ਚ ਰੁੱਲ ਗਏ ਬੁੰਨਾ ਤੇ ਕਤਨਾ ਹੁਣ ਸਭ ਨੇ ਛੱਡਿਆ ਵਿਰਸੇ ਨੂੰ ਅਸੀਂ ਦਿਲ ਚੋਂ ਕੱਢਿਆ ਮਾਂ ਬੋਲੀ ਨੂੰ ਮਾਂ ਬੋਲੀ ਪੰਜਾਬੀ ਨੂੰ ਭੁੱਲ ਗਏ ਅੰਗਰੇਜ਼ੀ ਦੀ ਚਮਕ ਤੇ ਡੁੱਲ ਗਏ ਨਾ ਮੈਨੂੰ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਾਉਣੀਆਂ ਜੋ ਮੈਨੂੰ ਸੁਣਨ ਚ ਬਹੁਤ ਮਜ਼ਾ ਆਂਦਾ ਹਾਂ ਫਿਰ ਇੱਕ ਦਿਨ ਮੈਂ ਇਸ ਤਰ੍ਹਾਂ ਫ੍ਰੀ ਬੈਠੀ ਸਕੂਲ ਵਿੱਚ ਤੇ ਮੇਰੇ ਦਿਮਾਗ 'ਚ ਕਵਿਤਾ ਆਈ ਪਾਪਾ ਦੇ ਲੱਤਾਂ ਨੂੰ ਜਾਂ ਕਰਦੇ ਕਿ ਕਿਹਨੂੰ ਦੇਖ ਕੇ ਤੁਸੀਂ ਮਤਲਬ ਇਹ ਸਾਰੇ ਜਿਹੜਾ ਗਾਂ ਦਾ ਆਉਂਦਾ ਪ੍ਰੈਸ਼ੀਗੇਟਿੰਗ ਇਸ ਤੋਂ ਇਲਾਵਾ ਕੀ ਮਤਲਬ ਕਿਹੜੇ ਕੋਰਸ ਤੇ ਕਿਹੜਾ ਮਤਲਬ ਜਿਹੜਾ ਤੁਹਾਡਾ ਸਮਝਦਾ ਮੇਰੇ ਦਾਦੂ ਨੂੰ ਵੀ ਦਿਖਾਈ ਨਹੀਂ ਦਿੰਦਾ ਤੇ ਮੇਰੇ ਪਾਪਾ ਕੋ ਵੀ ਚੱਲਿਆ ਜਾਂਦਾ ਜਿਸ ਟਾਈਮ ਮੈਂ ਸਕੂਲ ਵੀ ਫ੍ਰੀ ਬੈਨੀਆਂ ਮੇਰਾ ਧਿਆਨ ਵੀ ਸਿਰਫ ਇਧਰੇ ਹੁੰਦਾ ਏ ਕਿ ਮੈਂ ਬਸ ਆਪਣੇ ਏਮ ਵੱਲੀ ਫੋਕਸ ਕਰਾਂ ਕਿਉਂਕਿ ਮੈਨੂੰ ਮੇਰੇ ਘਰ ਦੀ ਕੰਡੀਸ਼ਨ ਪਤਾ ਵਾ ਜਿਹੜੇ ਗ ਟੈਲੈਂਟ ਹੈਵਾ ਉਹ ਤੁਸੀਂ ਆਪਣਾ ਜਿਰਾਵ ਨੂੰ ਇੰਪਰੂਵ ਕਰੋ ਤੇ ਆਪਣੇ ਜਿਹਨੇ ਵੀ ਪੇਰੈਂਟ ਸੇ ਉਹਨਾਂ ਦਾ ਨਾਮ ਜਿਰਾਵਾ ਹੋ ਮਤਲਬ ਉੱਚਾ ਘੜੋ ਲਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਲਾਂਨੌਰ ਨਜ਼ਦੀਕ ਪਿੰਡ ਅਠਵਾਲ ਦੇ ਵਿੱਚ ਕਹਿੰਦੇ ਨੇ ਹੁਨਰ ਜਾਂ ਕਲਾ ਜਾਂ ਆਰਟ ਕਿਸੇ ਮੈਲ ਜਾਮ ਨਰੇ ਦਾ ਮਹਤਾਜ ਨਹੀਂ ਹੁੰਦਾ ਇਹ ਕਿਸੇ ਦੇ ਵਿੱਚ ਵੀ ਜਿਹੜੀ ਆ ਕਲਾ ਜਾਂ ਹੁਨਰ ਜਾਂ ਆਰਟ ਜਿਹੜਾ ਆ ਸਕਦਾ ਹੈ ਸਾਡੇ ਨਾਲ ਇੱਕ ਬੱਚੀ ਆ ਜੋ ਇਸ ਦੇ ਵਿੱਚ ਵੀ ਕੋਈ ਅਲੱਗ ਤਰ੍ਹਾਂ ਦਾ ਜਿਹੜਾ ਹੁਨਰ ਹੈ ਜਾਂ ਆਰਟ ਜਾਂ ਕਹਿ ਸਕਦੇ ਆ ਸੋ ਸਾਡੇ ਨਾਲ ਮਜੂਰ ਨੇ ਜਰੂਰ ਗੱਲਬਾਤ ਕਰ ਲੈਣੇ ਉਹਨਾਂ ਨੂੰ ਇਹ ਜਿਹੜੀ ਆ ਇੱਕ ਕਲਾ ਦੀ ਜਾਂ ਆਰਟ ਦੀ ਜਿਹੜੀ ਬਖਸ਼ਿਸ਼ ਕਿਵੇਂ ਜੜੀ ਹੋਈ ਹੈ ਸ੍ਰੀਕਾਲ ਮੈਂ ਅਨੀਤਾ ਕਲਾਨੌਰ ਠਵਾਲਪਿੰਡ ਤੇ ਮੈਨੂੰ ਇਹ ਆਰਟ ਜਰੀਆ ਮੈਂ ਇਥੋਂ ਪਿੰਡ ਅਠਵਾਲ ਸਰਕਾਰੀ ਸਕੂਲ ਤੋਂ 5th ਕਲਾਸ ਤੱਕ ਪੜ੍ਹੀਆਂ ਉਸ ਤੋਂ ਬਾਅਦ ਵਿੱਚ ਮੈਂ ਨਵੋਦੇਆ ਦਾ ਪੀਪਰ ਕਲੀਅਰ ਕੀਤਾ ਏ ਤੇ 6th ਕਲਾਸ ਵਿੱਚ ਜਦੋਂ ਸਾਨੂੰ ਹੌਲੀਡੇ ਹੋ ਵਰਕ ਮਿਲਦਾ ਰਿਹਾ ਹੀ ਉਸ ਟਾਈਮ ਮੈਨੂੰ ਪਤਾ ਲੱਗਾ ਕਿ ਮੇਰੇ ਵਿੱਚ ਆਏ ਆਰਟ ਦੀ ਮਤਲਬ ਟੈਲੈਂਟ ਹੈਗਾ ਏ ਫਿਰ ਮੈਂ ਹੌਲੀ ਹੌਲੀ ਜ਼ਰਾਏ ਮੈਨੂੰ ਮੋਟੀਵੇਸ਼ਨ ਕੀਤਾ ਮੇਰੇ ਟੀਚਰਸ ਨੇ ਤੇ ਉਹਦੇ ਨਾਲ ਹੀ ਮੈਂ ਆਰਟ ਜਿਹੜੀ ਆਪਣੀ ਸਟਾਰਟ ਕੀਤੀ ਤੇ ਮੈਨੂੰ ਮਤਲਬ ਕਿ ਰਫ ਮਟੀਰੀਅਲ ਨਾਲ ਵੀ ਆਰਟ ਦਾ ਕੰਮ ਕਰਨਾ ਆਂਦਾ ਹੈ ਬਾਕੀ ਮੈਂ ਡਰਾਇੰਗ ਉਹ ਘੜਾ ਕਰ ਸਕਦੀਆਂ ਜੋ ਵੀ ਮੈਨੂੰ ਕਹੋਗੇ ਉਹ ਮੈਂ ਬਣਾ ਸਕਦੀਆਂ ਇਸ ਤਰ੍ਹਾਂ ਮੈਂ ਆਪਣੇ ਜੋ ਨਵੋਦਾ ਸਕੂਲੇ ਉਹਨੂੰ ਕ੍ਰੈਡਿਟ ਦੇਣਾ ਚਾਹੁੰਦੀ ਆ ਕਿ ਉਹਨਾਂ ਦੀ ਘੜ ਕੇ ਹੀ ਮੈਂ ਇਹ ਆਰਟ ਸਿੱਖ ਪਾਈ ਆ ਜਿਹੜੀ ਤੁਸੀਂ ਪਿੰਡ ਦੀ ਜ਼ਿਕਰ ਕਰਦੇ ਸਕੂਲ ਦਾ ਕਰਦੇ ਇਹ ਇੱਥੋਂ ਤੱਕ ਜਿਹੜੀ ਉਹਨੂੰ ਇਹ ਕਲਾ ਜਿਹੜੀ ਨਹੀਂ ਮੇਰੇ ਨਹੀਂ ਉਸ ਟਾਈਮ ਤੇ ਮੈਨੂੰ ਨਹੀਂ ਪਤਾ ਕਿਉਂਕਿ ਉਸ ਟਾਈਮ ਤੇ ਮੈਨੂੰ ਮਤਲਬ 96 ਨਾ 8 ਦਾ ਵਗੈਰਾ ਵੜੇ ਪਤਾ ਨਹੀਂ ਤੇ ਨਾ ਸਾਨੂੰ ਟੀਚਰ ਸੇ ਨਾ ਹੌਲੀ ਡੇ ਹੋਮ ਵਕ ਦਿੰਦੇ ਹੁੰਦੇ ਸੀ ਜਦੋਂ ਮੈਨੂੰ ਉਹਦੇ ਵਿੱਚ ਗਈ ਫਿਰ ਸਾਨੂੰ ਜਦੋਂ ਹੌਲੀਡੇ ਸੁੰਨੀਆਂ ਰਹੀਆਂ ਉਹ ਕੰਮ ਦਿੰਦੇ ਰਹੇ ਤੇ ਫਿਰ ਮੈਂ ਜਦੋਂ ਕਾਰ ਕੀਤਾ ਤੇ ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ ਫਿਰ ਹੌਲੀ ਹੌਲੀ ਮੇਰੀ ਇੰਪਰੂਵਮੈਂਟ ਹੁੰਦੀ ਗਈ ਤੇ ਹੁਣ ਮੈਂ ਕਲਾਸ 10th ਵਿੱਚ ਏ ਤੇ ਮੇਰੀ ਕਾਫੀ ਜ਼ਿਆਦਾ ਆਰਟ ਵਿੱਚ ਇੰਪਰੂਵਮੈਂਟ ਹੋ ਗਈ ਆ ਹੁਣ ਤੱਕ ਕਿੰਨੀ ਜੜੀ ਡਰੋਂਗ ਜੜੀ ਹੈ ਕਿਸ ਕਿਸ ਚੀਜ਼ ਦੀ ਜੜੀ ਤੁਸੀਂ ਕਰ ਸਕੋਗੇ ਉਹ ਕਿਸੇ ਦਾ ਫੇਸ ਵਗੈਰਾ ਵੀ ਬਣਾ ਸਕਦੀਆਂ ਤੇ 컬러ফুল স্কেচ ਵੀ ਕਰ ਸਕਦੀਆਂ পেইন্টিং ਕਰ ਸਕਦੀਆਂ ਤੇ ਜਿਸ ਤਰ੍ਹਾਂ ਰਫ ਬੋਟਲ ਵਗੈਰਾ ਉਹਦੀ ਟਰਾਫੀ ਵਗੈਰਾ ਬਣਾ ਸਕਦੀਆਂ ਤੇ ਜਾਂ ਫਿਰ ਪੈਨਸਲ ਸ਼ੇਡਿੰਗ ਦੇ ਵਿড্রইং ਕਰ ਸਕਦੀਆਂ ਤੇ ਨਾਲ ਹੀ ਇਸ ਦੇ ਮੈਂ ਕਵਿਤਾ ਵਗੈਰਾ ਵੀ ਆਪਣੇ ਲਿਖ ਸਕਦੀਆਂ ਖੁਦ ਤੇ ਕੁਝ ਕਵਿਤਾ ਮੇਰੀ ਪਬਲਿਸ਼ ਵੀ ਹੋਈਆਂ ਐ ਤੇ ਹੁਣ ਫੇਰ ਤੋਂ ਮੈਂ ਕਵਿਤਾ ਕੁਝ ਦਿੱਤੀਆਂ ਵਾਂ ਤੇ ਜੇਰੇ ਵੀ ਟੌਪਿਕ ਤੇ ਟੀਚਰਸ ਮੈਨੂੰ ਕਵਿਤਾ ਕਹਿੰਦੇ ਆ ਮੈਂ ਉਹ ਵੀ ਲੇਕ ਕੇ ਦੇ ਸਕਦੀਆਂ ਜਿਹੜੀ ਕਵਿਤਾ ਦੀ ਗੱਲ ਕਰਨ ਦੇ ਕਿਸ ਜਿਹੜੀ ਆ ਕਿਤਾਬ ਦੇ ਵਿੱਚ ਜਿਹੜੀ ਆ ਹੁਣ ਜਿਹੜੀ ਸਭੀ ਹੂੰ ਫਿਲਹਾਲ ਮੈਗਜ਼ੀਨ ਵਿੱਚ ਮੇਰੀ ਕਵਿਤਾ ਸ਼ਿਪੀਆ ਪੁਰਾਣਾ ਸੱਭਿਆਚਾਰ ਤੇ ਲਿਖੀ ਸੀ ਮੈਂ ਜਿਸ ਟਾਈਮ ਮੈਂ ਫ੍ਰੀ ਹੁੰਨੀ ਆ ਉਸ ਟਾਈਮ ਮੈਂ ਕਵਿਤਾ ਲਿਖ ਲੈਂਦੀ ਆ ਇੱਕ ਕਵਿਤਾ ਮੈਂ ਅੱਧੇ ਘੰਟੇ ਵਿੱਚ ਕੰਪਲੀਟ ਕਰ ਸਕਦੀ ਆ ਜਿਹੜੀ ਤੇ ਸ਼ਿਪੀਆ ਉਹਦੀਆਂ ਵੀ ਜਿਹੜੀਆਂ ਲਾਈਨਾਂ ਤੁਸੀਂ ਜ਼ਿਕਰ ਕਰੋ ਤੇ ਜਿਹੜੀਆਂ ਤੁਹਾਡੀਆਂ ਆਉਣ ਵਾਲੀਆਂ ਨੇ ਕੁਝ ਉਹ ਵੀ ਜੜੀਆਂ ਜੇਰੀ ਮੈਂ ਹੁਣ ਕਵਿਤਾ ਲਿਖੀ ਆ ਉਹਦੇ ਵਿੱਚ ਤੇ ਮੈਂ ਦੋ ਲਾਈਨਾਂ ਦਾ ਸਕਦੀ ਆ ਕਿ ਸੁਨੋ ਪੰਜਾਬ ਦੀ ਕਥਾਖਾਨੇ ਜੋ ਅੱਜ ਕੱਲ ਹੋ ਗਏ ਪੁਰਾਣੇ ਈਆਂ ਕੱਤਨ ਅਤੇ ਗਾਵਣ ਗੀਤ ਬੜੀ ਪਿਆਰੀ ਸੀ ਇਹ ਰੀਤ ਲੋਕ ਮਿੱਟੀ ਦੇ ਘੜ ਬਣਾਉਂਦੇ ਰਾਲ ਮਿਲਕੇ ਫਿਰ ਖੂਬ ਸਜਾਉਂਦੇ ਇਸ ਤਰ੍ਹਾਂ ਮੇਰੀ ਇਹ ਜਿਹੜੀ ਕਵਿਤਾ ਇੱਕ ਪਬਲਿਸ਼ ਹੋਈ ਆ ਤੇ ਬਾਕੀ ਜਿਹੜੀਆਂ ਉਹ ਕਵਿਤਾ ਮੈਂ ਲਿਖੀਆਂ ਵਾਂ ਤੇ ਉਹ ਮੈਂ ਦਿੱਤੀਆਂ ਐ ਕੁਝ ਮੈਂ ਪੇਰੈਂਟਸ ਤੇ ਲਿਖੀਆਂ ਐ ਫੈਮਲੀ ਆਪਣੀ ਤੇ ਤੇ ਕੁਝ ਸ਼ੇਰੀਆਂ ਵਾਂ ਉਹ ਮੈਂ ਪੀੜ ਵਗੈਰਾ ਤੇ ਲਿਖ ਕੇ ਦਿੱਤੀਆਂ ਵਾਂ ਤੇ ਇਹਦੀ ਲਾਸਟ ਲਾਈਨ ਇਹ ਆ ਰੱਬਾ ਮੇਰੇ ਪਰਿਵਾਰ ਤੇ ਕਦੀ ਕੋਈ ਦੁੱਖ ਨਾ ਹੋਵੇ ਮੇਰੀ ਉਮਰ ਵੀ ਇਹਨਾਂ ਨੂੰ ਲੱਗ ਜਾਵੇ ਜੋ ਕਿ ਮੇਰੀ ਕਵਿਤਾ ਦੀ ਲਾਸਟ ਲਾਈਨ ਐ ਤੇ ਬਾਕੀ ਪਬਲਿਸ਼ ਹੋਣੀਆਂ ਵਾ ਇਹ ਜਨਵਰੀ ਮਹੀਨੇ ਜੋ ਮੈਂ ਪੰਜ ਕਵਿਤਾ ਦਿੱਤੀਆਂ ਵਾ ਤੇ ਉਹ ਵੀ ਮੈਗਜ਼ੀਨ ਵਿੱਚ ਛਪ ਕੇ ਆਣੀਆਂ ਵਾ ਬਾਕੀ ਟੀਚਰਸ ਮੈਨੂੰ ਮੋਟੀਵੇਟ ਕਰਦੇ ਆ ਕਿ ਤੂੰ ਲਿਖਿਆ ਕਰ ਤੇ ਇੰਪਰੂਵਮੈਂਟ ਹੋ ਸਕਦੀ ਹੈ ਕਿਉਂਕਿ ਮੇਰੀ 6th ਕਲਾਸ ਤੋਂ ਹੀ ਕਾਫੀ ਜ਼ਿਆਦਾ ਇੰਪਰੂਵਮੈਂਟ ਹੋ ਚੁੱਕੀ ਹੈ ਜਿਹੜੀ ਇਹ ਜਿਹੜੀ ਲੱਗੇ ਤੁਹਾਡੇ ਪਈ ਆ ਕਵਿਤਾ ਇਸ ਦੀ ਜਿਹੜਾ ਜ਼ਿਕਰ ਆ ਉਹ ਇੱਕ ਰੀ ਜ਼ਰੂਰ ਫਲੈਸ਼ ਕਰ ਦਿਓ ਕਿ ਕਿੰੀ ਹੈ ਇਹ ਜਿਹੜੀ ਕਵਿਤਾ ਮੈਂ ਲਿਖਿਆ ਪੁਰਾਣਾ ਸੱਭਿਆਚਾਰ ਤੇ ਲਿਖੀਏ ਇਹ ਮੈਂ ਲਿਖਿਆ ਕੁਸ਼ਿਸਤਨਾ ਸੁਣੋ ਪੰਜਾਬ ਦੀ ਕਥਾ ਖਾਣੀ ਅੱਜ ਕੱਲ ਹੋ ਗਈ ਏ ਪੁਰਾਣੀ ਧੀਆਂ ਕਤਨ ਅਤੇ ਗਾਵਨ ਗੀਤ ਬੜੀ ਪਿਆਰੀ ਸੀ ਇਹ ਰੀਤ ਲੋਕ ਮਿੱਟੀ ਦੇ ਘੜ ਬਣਾਉਂਦੇ ਰਲ ਮਿਲ ਕੇ ਫਿਰ ਖੂਬ ਸਜਾਉਂਦੇ ਰਿਸ਼ਤਿਆਂ ਦੀ ਪੱਕੀ ਸੀ ਜੜ ਵੱਡਾ ਪਰਿਵਾਰ ਪਰ ਇੱਕੋ ਘੜ ਮੁਟਿਆਰਾਂ ਸੀ ਨੱਚਦੀਆਂ ਟੱਪਦੀਆਂ ਪੰਜਾਬੀ ਸੂਟਾਂ ਵਿੱਚ ਖੂਬ ਸਜਦੀਆਂ ਬਣਨ ਲੱਗੇ ਹੁਣ ਤਾਂ ਪੱਕੇ ਘੜ ਪਰ ਖਿੱਲਰ ਗਏ ਨੇ ਹੁਣ ਟੱਬਰ ਪਰਿਵਾਰ ਬਦਲ ਗਏ ਸਭ ਸੋਚ ਵਿਚਾਰ ਟੁੱਟ ਗਈ ਹੁਣ ਰਿਸ਼ਤਿਆਂ ਦੀ ਤਾਰ ਮੋਬਾਈਲਾ ਨੇ ਖੇਢੀ ਇਹ ਬੁੜੀ ਚਾਲ ਹੁਣ ਪੁੱਛਣਾ ਇੱਕ ਦੂਜੇ ਦਾ ਹਾਲ ਮੋਬਾਈਲ ਤੇ ਕਰਦੇ ਗੱਲਾਂ ਬਾਤਾਂ ਭੁੱਲ ਗਏ ਸਭ ਜੀਵਨ ਜਾਚਾਂ ਜਦ ਲੋਕ ਸਰੋਂ ਦਾ ਸਾਗ ਬਣਾਉਂਦੇ ਫਿਰ ਨਾਲ ਮੱਕੀ ਦੀ ਰੋਟੀ ਪਕਾਉਂਦੇ ਨਾ ਕੋਈ ਬਿਮਾਰੀ ਆਉਣੀ ਨੇਰੇ ਖੁਸ਼ੀ ਖੁਸ਼ੀਆਂ ਦੇ ਹੁੰਦੇ ਸੀ ਡੇਰੇ ਲੋਕ ਪੰਜਾਬੀ ਪਹਿਰਾਵਾ ਭੁੱਲ ਗਏ ਜੀਨ ਸ਼ੀਨ ਦੇ ਫੈਸ਼ਨ ਚ ਰੁਲ ਗਏ ਬੁਣਨਾ ਤੇ ਕਤਣਾ ਹੁਣ ਸਭ ਨੇ ਛੱਡਿਆ ਵਿਰਸੇ ਨੂੰ ਅਸੀਂ ਦਿਲ ਚੋਂ ਕੱਢਿਆ ਮਾ ਬੋਲੀ ਨੂੰ ਮਾ ਬੋਲੀ ਪੰਜਾਬੀ ਨੂੰ ਭੁੱਲ ਗਏ ਅੰਗਰੇਜ਼ੀ ਦੀ ਚਮਕ ਤੇ ਡੋਲ ਗਏ ਇਹ ਹੈ ਪੰਜਾਬ ਦੀ ਕਥਾਖਾਨੀ ਜੋ ਅੱਜ ਕੱਲ ਹੋ ਗਈ ਹੈ ਪੁਰਾਣੀ ਜੋ ਤੁਸੀਂ ਜਿਕਰ ਕੀਤਾ ਆਪਣੀ ਕਹਾਣੀ ਦੇ ਵਿੱਚ ਇਹ ਸਾਰਾ ਜਿਹੜਾ ਵਾ ਸੱਭਿਆਚਾਰ ਜਿਹੜਾ ਅਨੋਪ ਹੋ ਚੁਕਾ ਇਹ ਫੀਲਡ ਦੇ ਵਿੱਚ ਇਸ ਟਾਈਮ ਜਿਹੜੀਆਂ ਨਹੀਂ ਚੀਜ਼ਾਂ ਮੌਜੂਦ ਆਪਦੇ ਜਿਹੜੇ ਕੋਈ ਸ਼ੋਅਰੂਮ ਲੱਗਦੇ ਨੇ ਜਾਂ ਕੋਈ ਸੱਭਿਆਚਾਰ ਪ੍ਰੋਗਰਾਮ ਉੱਥੇ ਹੀ ਇਹ ਚੀਜ਼ਾਂ ਜਿਹੜਾ ਰਿਐਲਿਟੀ ਕੀਤਾ ਜਾਂਦੇ ਆ ਯਾਨੀ ਕਿ ਫੀਲਡ ਦੇ ਵਿੱਚ ਰਿਐਲਿਟੀ ਦੇਖੀ ਤਾਂ ਇਹ ਚੀਜ਼ਾਂ ਅਨੋਪ ਨੇ ਬਿਲਕੁਲ ਨਹੀਂ ਆ ਗਈਆਂ ਇਹ ਤੁਹਾਡੇ ਮੈਂ ਡਿਮਾਂਡ ਦੇ ਵਿੱਚ ਕਿਵੇਂ ਆ ਸਕਦਾ ਇਹ ਮੇਰੇ ਮਾਈਂਡ ਵਿੱਚ ਇਸ ਤਰ੍ਹਾਂ ਹੈ ਕਿਉਂਕਿ ਮੈਨੂੰ ਵੀ ਜੋ ਸਾਡਾ ਪੁਰਾਣਾ ਕਲਚਰ ਹੈ ਉਹ ਕਾਫੀ ਜ਼ਿਆਦਾ ਪਸੰਦ ਹੈ ਤੇ ਮੈਂ ਆਪਣੇ ਦਾਦੂ ਕੋਲ ਹੀ ਮੋਟੀਵੇਸ਼ਨ ਲਈਆ ਕਿਉਂਕਿ ਉਹ ਮੈਨੂੰ ਪੁਰਾਣੇ ਜਮਾਨੇ ਦੀਆਂ ਜਿਹੜੀਆਂ ਗੱਲਾਂ ਵਾਂ ਉਹ ਸੁਣਾਉਂਦੇ ਹੁੰਦੇ ਹੀ ਤੇ ਜੋ ਕਿ ਮੈਨੂੰ ਬਹੁਤ ਜ਼ਿਆਦਾ ਪਿਆਰੀਆਂ ਲੱਗਦੀਆਂ ਹੁੰਦੀਆਂ ਹੀ ਤੇ ਜਦੋਂ ਮੈਂ ਉਹਨਾਂ ਨਾਲ ਅੱਗੇ ਬਹਿਣਾ ਮੈਨੂੰ ਬਹੁਤ ਸਹੀ ਲੱਗਦਾ ਹੁੰਦਾ ਹੀ ਤੇ ਉਹਨਾਂ ਤੋਂ ਹੀ ਮੈਂ ਸਿੱਖ ਸਿੱਖ ਕੇ ਹੌਲੀ-ਹੌਲੀ ਕੋਸ਼ਿਸ਼ ਮੈਂ ਆਪਣੇ ਪਾਪਾ ਕੋਲ ਸਿੱਖਦੀ ਰਹੀ ਕਿ ਮਤਲਬ ਉਹ ਨਾ ਮੈਨੂੰ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਾਉਂਦੀਆਂ ਜੋ ਮੈਨੂੰ ਸੁਣਨ 'ਚ ਬਹੁਤ ਮਜ਼ਾ ਆਉਂਦਾ ਹੁੰਦਾ ਹੀ ਫਿਰ ਇੱਕ ਦਿਨ ਮੈਂ ਇਸ ਤਰ੍ਹਾਂ ਫ੍ਰੀ ਬੈਠੀ ਸਕੂਲ ਵਿੱਚ ਤੇ ਮੇਰੇ ਦਿਮਾਗ 'ਚ ਕਵਿਤਾ ਆਈ ਫਿਰ ਮੈਂ ਉਹ ਕਵਿਤਾ ਲਿਖੀ ਤੇ ਮੇਰੇ ਟੀਚਰਸ ਨੇ ਮੈਨੂੰ ਕਾਫੀ ਮੋਟੀਵੇਟ ਕੀਤਾ ਫਿਰ ਮੈਂ ਉਹ ਕਵਿਤਾ ਜਿਹੜੀ ਆਈ ਧੀ ਪਬਲਿਸ਼ ਕਰਨ ਨੂੰ ਮੈਂ ਕਰਦੇ ਵੀ ਤੁਹਾਡੇ ਹਾਲਾਤ ਦੇਖੇ ਨੇ ਗਾਰੇ ਦੀ ਚਣਾਈ ਆ ਉੱਤੇ ਛੱਤ ਵੀ ਦੇਖਿਆ ਮੈਂ ਬਾਲੇ ਵੀ ਕਈ ਥਾਵਾਂ ਤੇ ਜਿਹੜੇ ਡਿੱਗੇ ਨੇ ਇੱਟਾਂ ਜਿਹੜੀਆਂ ਡਿੱਗੀਆਂ ਨੇ ਸਭ ਕੁਝ ਮੈਂ ਹਾਲਾਤ ਕੰਡੀਸ਼ਨ ਮਰੀ ਫਿਰ ਮੈਂ ਮਾਈਂਡ ਦੇ ਵਿੱਚ ਇੰਨੀ ਘੜ ਦੀ ਕੰਡੀਸ਼ਨ ਨੂੰ ਰੱਖਦੇ ਫਿਰ ਵੀ ਤੁਸੀਂ ਗਾੜੀ ਜਿਹੜੀ ਸਟੱਡੀ ਕਰਦੇ हां जी क्योंकि मेनू काफी जाना आ, काफी आ, काफी जाने मोटिवेट कर दिया कि मैं कुछ भी कर सकती हां क्योंकि कोई भी काम जी रहो ਔਖਾ ਨਹੀਂ ਆ ਸਭ ਕੁਝ ਪੋਸੀਬਲ ਹੈ ਜੇ ਤੁਸੀਂ ਟ੍ਰਾਈ ਕਰਦੇ ਰਹੋਗੇ ਤੇ ਇਸ ਕਰਕੇ ਮੈਂ ਵੀ ਚਾਹੁੰਦੀ ਆ ਕਿ ਜੇ ਮੈਂ ਟ੍ਰਾਈ ਕਰਾਂਗੀ ਤੇ ਇੱਕ ਨਾ ਇੱਕ ਦਿਨ ਮੇਰੇ ਮਤਲਬ ਮੈਨੂੰ ਪਤਾ ਹੈ ਕਿ ਮੇਰੇ ਘਰ ਦੀ ਕੰਡੀਸ਼ਨ ਵੀ ਬੈਟਰ ਹੋ ਜਾਣੀ ਭਾਵੇਂ ਇਸ ਟਾਈਮ ਮੈਂ ਗਰੀਬੀ ਕੱਟਣੀ ਆ ਪਰ ਮੈਨੂੰ ਪਤਾ ਹੈ ਕਿ ਜੇ ਮੈਂ ਵਧੀਆ ਕਰਾਂਗੀ ਫਿਰ ਅੱਗੇ ਮੈਂ ਕੁਝ ਕਰ ਸਕਦੀ ਹਾਂ ਤੇ ਸਭ ਕੁਝ ਬਦਲ ਵੀ ਸਕਦੀ ਹਾਂ ਤੁਹਾਨੂੰ ਲੱਗਦਾ ਵੀ ਪਾਪਾ ਦੇ ਹਲਾਤਾਂ ਨੂੰ ਜਾਂ ਕਰਦੇ ਕਿਹੜੀ ਚੋਂ ਦੇਖ ਕੇ ਤੁਸੀਂ ਮਤਲਬ ਇਹ ਸਾਰੇ ਜਿਹੜਾ ਗਾਂ ਦਾ ਆਉਂਦਾ ਪੈਸ਼ੇ ਜਿਹੜੇ ਹੁਣ ਇਸ ਤੋਂ ਇਲਾਵਾ ਕੀ ਮਤਲਬ ਕਿਹੜੇ ਕੋਰਸ ਤੇ ਕਿਹੜਾ ਮਤਲਬ ਜਿਹੜਾ ਤੁਹਾਡਾ ਸਮਝ ਆਦਾ? ਏਮ ਫਿਲਹਾਲ ਕਹਿੰਦੇ ਲਾਈਫ ਵਿੱਚ ਕਦੇ ਵੀ ਇੱਕ ਕੇਮ ਨਹੀਂ ਰੱਖਣਾ ਚਾਹੀਦਾ। ਉਹਦੇ ਘਰ ਕੇ ਮੈਨੂੰ ਮਤਲਬ ਕੁਝ ਬੱਚੇ ਕਹਿੰਦੇ ਆ ਕਿ ਫੈਸ਼ਨ ਡਿਜ਼ਾਈਨਰ ਵੀ ਵਧੀਆ ਵਾ। ਬਾਕੀ ਮੇਰਾ ਬਚਪਨ ਤੋਂ ਏਮ ਦਿਰਾਉ ਲੋ ਦਾ ਵਾ ਕਿ ਮੈਂ ਜੱਜ ਬਣਨਾ ਵਾ ਤੇ ਮੈਂ ਜੱਜ ਦਾ ਵੀ ਟਰਾਈ ਕਰਾਂਗੀ ਤੇ ਨਾਲ ਹੀ ਮੈਂ ਫੈਸ਼ਨ ਡਿਜ਼ਾਈਨਰ ਵੀ ਕਹਿੰਦੇ ਆ ਮੈਨੂੰ ਰਾਈਟਰ ਵੀ ਕਹਿੰਦੇ ਆ ਤੇ ਮੈਂ ਸੋਚਿਆ ਕਿ ਪਲੱਸ 2 ਤੋਂ ਬਾਅਦ ਮੈਂ ਆਪਣੀਆਂ ਬੁੱਕਸ ਵੀ ਪਬਲਿਸ਼ ਕਰਾਂ ਤੇ ਇਸ ਤਰ੍ਹਾਂ ਮੇਰੇ ਤਿੰਨ ਚਾਰ ਏਮ ਜਿਹੜੇ ਆ ਉਹ ਮੈਂ ਲਾਈਫ ਵਿੱਚ ਰੱਖੇ ਆ ਏਮ ਜਿਹੜੇ ਨੇਮ ਤੋਂ ਤੁਸੀਂ ਤਿੰਨ ਚਾਰ ਰੱਖੇ ਨੇ ਉਹਨਾਂ ਵਿੱਚ ਚੂਜ਼ ਤੇ ਤੁਹਾਨੂੰ ਇੱਕ ਹੀ ਕਰਨਾ ਪੈਣਾ ਹੋਵੇ ਹਾਂਜੀ ਫਿਲਹਾਲ ਤੇ ਮੈਂ ਲਾਅ ਨੂੰ ਚੂਜ਼ ਕਰਾਂਗੀ ਕਿ ਮੈਂ ਜੱਜ ਬਣਾ ਕਿਉਂਕਿ ਉਹ ਮੇਰਾ ਬਚਪਨ ਤੋਂ ਹੀ ਸੁਪਨਾ ਤੇ ਮੈਂ ਉਹ ਕਰਨਾ ਚਾਹੁੰਦੀ ਆ ਕਦੀ ਫਿਰ ਸਰ ਫਾਦਰ ਸਾਹਿਬ ਵੀ ਤੁਹਾਡੇ ਮਨ ਦੇਖਿਆ ਵੀ ਸਾਡੀ ਕਾ ਆਪਣੇ ਕਦੀ ਮੰਨ ਲਓ ਇਸ ਚੀਜ਼ ਦਾ ਕਦੀ ਆਪਣੇ ਕੋ ਜਿਹੜਾ ਕਦੀ ਹੁੰਦਾ ਨਹੀਂ ਨਹੀਂ ਮਤਲਬ ਜਦੋਂ ਮੈਂ ਮਤਲਬ ਬਹਿਨੀਆਂ ਤੇ ਮੈਨੂੰ ਪਤਾ ਹੈ ਕਿ ਮੇਰੇ ਦਾਦੂ ਨੂੰ ਵੀ ਦਿਖਾਈ ਨਹੀਂ ਦਿੰਦਾ ਤੇ ਮੇਰੇ ਪਾਪਾ ਕੋ ਨਹੀਂ ਚੱਲਿਆ ਜਾਂਦਾ ਜਿਸ ਟਾਈਮ ਮੈਂ ਸਕੂਲ ਵੀ ਫ੍ਰੀ ਬੈਨੀਆ ਮੇਰਾ ਧਿਆਨ ਵੀ ਸਿਰਫ ਇਧਰੇ ਹੁੰਦਾ ਏ ਕਿ ਮੈਂ ਬਸ ਆਪਣੇ ਏਮ ਵੱਲੀ ਫੋਕਸ ਕਰਾਂ ਕਿਉਂਕਿ ਮੈਨੂੰ ਮੇਰੇ ਘਰ ਦੀ ਕੰਡੀਸ਼ਨ ਪਤਾ ਵਾ ਜਿਹੜਾ ਜ਼ਿਆਦਾਤਰ ਬੱਚਾ ਗਰੀਬੀਆਂ ਨੂੰ ਘਟਦਾ ਏ ਉਹ ਅੱਗੇ ਕੁਝ ਬਣਦਾ ਵਾ ਮਤਲਬ ਤੁਸੀਂ ਕੰਡੀਸ਼ਨ ਦੇਖੀ ਇੱਕ ਗਰੀਬੀ ਸਟਰਗਲ ਜਿਹੜਾ ਦੇਖਿਆ ਮਤਲਬ ਕਈ ਮਤਲਬ ਨੀਮ ਹੁੰਦੇ ਪਰਿਵਾਰਕ ਮੈਂਬਰ ਕਰੋ ਸੋਕੇ ਦੇ ਹੁੰਦੇ ਪਰਿਵਾਰਕ ਮੈਂਬਰ ਜਿਹੜਾ ਮੋਟੇ ਜਿਹੇ ਸਾਮੀ ਜਿਦਾ ਆਪਾਂ ਕਹਿ ਸਕਦੇ ਆ ਬੜੀ ਵੀਆਪੀ ਲੋਕਾਂ ਉਹਨਾਂ ਨੇ ਉਹਨਾਂ ਸਕੂਲਾਂ ਦੇ ਵਿੱਚ ਕੋਚ ਕੀਤੀ ਪਰ ਉਹ ਕਿਸੇ ਪੱਖੋਂ ਆਰਟ ਪੱਖੋਂ ਹਾਂਜੀ ਕਿਉਂਕਿ ਕੁਛ ਬੱਚੇ ਜਿਹੜੇ ਆ ਮਤਲਬ ਜਿਨ੍ਹਾਂ ਨੂੰ ਹੁਣ ਮੰਨ ਲਓ ਕੋਈ ਅਮੀਰ ਹੋਏਗਾ ਉਹਨੂੰ ਤੇ ਪਤਾ ਹੈ ਕਿ ਉਹਦੇ ਘਰ ਵਿੱਚ ਕੰਡੀਸ਼ਨਸ ਆਈ ਹੈ ਤੇ ਉਹਨੂੰ ਅੱਗੇ ਮਤਲਬ ਕਿ ਐਨੀ ਟੈਂਸ਼ਨ ਨਹੀਂ ਹੁੰਦੀ ਪਰ ਜੇਰਾ ਗਰੀਬੀ ਘੱਟੇ ਉਹਨੂੰ ਪਤਾ ਹੁੰਦਾ ਹੈ ਕਿ ਉਹਨੇ ਆਪਣੇ ਦਿਨ ਬਦਲਨੇ ਆ ਇਸ ਤਰ੍ਹਾਂ ਹੀ ਮੇਰੇ ਨਾਲ ਵੀ ਆ ਕਿ ਮੈਨੂੰ ਪਤਾ ਮੇਰੇ ਘਰ ਦੀ ਵੀ ਕੀ ਕੰਡੀਸ਼ਨ ਹੈ ਪੇਰੈਂਟਸ ਦੀ ਫੈਮਿਲੀ ਦੀ ਕਿਤਰਾ ਕੰਡੀਸ਼ਨ ਹੈ ਜੋ ਮੈਂ ਚੇਂਜ ਕਰਨਾ ਚਾਹੁੰਦੀ ਆ ਹਲੋ ਇੰਨੇ ਵੱਡੇ ਡ੍ਰੀਮ ਨੇ ਤੁਹਾਡੇ ਇੰਨਾ ਮਤਲਬ ਖਰਚਾ ਵੀ ਹੋਣਾ ਫਿਰ ਵੀ ਜਿਹੜੇ ਤੁਸੀਂ ਦੇਖ ਸਕਦੇ ਮੈਂ ਆਪ ਕਰ ਸਕਦੇ ਕਰ ਸਕਦੇ ਮੈਂ ਹੈਂਡੀਕੈਪ ਆ ਕੋਈ ਜਿਹੜੀ ਆ ਮਤਲਬ ਪੈਸੇ ਬਕੋ ਜਿਹੜਾ ਰੁਜ਼ਗਾਰ ਕੋਈ ਦਾ ਤਗੜਾ ਨਹੀਂ ਹੈਗਾ ਫਿਰ ਵੀ ਤੁਸੀਂ ਜਿਹੜਾ ਵਾ ਮਤਲਬ ਏਡੀ ਜਿਹੜੇ ਵੱਡੇ-ਚੜੇ ਤੇ ਸੁਪਨੇ ਜਿਹੜੇ ਸੁਪਨੇ ਕਿਉਂਕਿ ਮੇਰੇ ਪੇਰੈਂਟਸ ਨੇ ਵੀ ਕਾਫੀ ਮੈਨੂੰ ਮੋਟੀਵੇਟ ਕੀਤਾ ਵਾ ਕਿ ਪੈਸੇ ਭਾਵੇਂ ਸਾਨੂੰ ਕਿਸੇ ਕਿ ਕਿਸੇ ਪਾਸਿਓਂ ਵੀ ਚੁੱਕ ਕੇ ਵੀ ਲਾਣੇ ਪੈਣ ਆਪਾਂ ਲਾਵਾਂਗੇ ਪਰ ਤੂੰ ਮਤਲਬ ਕਿ ਆਪਣੀ ਸਟੱਡੀ ਏਰੀਆ ਉਹ ਛਡਨੀ ਨਹੀਂ ਆ ਜਿੱਥੋਂ ਤੱਕ ਵੀ ਹੋ ਸਕੇ ਬਾਸ ਆਪਣਾ ਹੀਮ ਅਚੀਵ ਕਰਨਾ ਵਾ ਕਿਉਂਕਿ ਮਤਲਬ ਕਹਿੰਦੇ ਕਿ ਪੈਸੇ ਆਪਾਂ ਲੈ ਵੀ ਲਾਂਗੇ ਲਾਵੀ ਲਾਂਗੇ ਬਾਅਦ ਵਿੱਚ ਇਹ ਮੈਂ ਕੁਝ ਬੰਨ ਗਈ ਫਿਰ ਮੈਂ ਉਹ ਪੈਸੇ ਉਤਾੜ ਵੀ ਸਕਦੀ ਆ ਇਹ ਨਹੀਂ ਕਿ ਮੈਂ ਪੈਸਿਆਂ ਕਰਕੇ ਪਿੱਛੇ ਮੁੜਨਾ ਵਾ ਮੈਂ ਆਪਣੀ ਇਮਵਾਲ ਬਸ ਫੋਕਸ ਰੱਖਾਂ ਉਹ ਕਿ ਮਿਲ ਜਿੰਦਗੀ ਦੇ ਪਰਪੈਕਟ ਸੇ ਤੁਸੀਂ ਡ੍ਰੀਮ ਤੜਾ ਜਿਹੜਾ ਕਰ ਨਹੀਂ ਜਾਂਦਾ ਕੁਦਰਤ ਪ੍ਰਵਾਹ ਨਾਲ ਬਣ ਵੀ ਜਾਂਦਾ ਤੇ ਤੁਸੀਂ ਜੱਜ ਬਣ ਜਾਂਦੇ ਕੀ ਮੋਟੀਵੇਸ਼ਨ ਗਰੀਬ ਬੱਚਿਆਂ ਤੇ ਫਿਰ ਤੁਸੀਂ ਜਿਹੜੀ ਖੋਜ ਕੋਈ ਹੋ ਜੋ ਆਪਣਾਲਾ ਕਰੋਗੇ ਵੀ ਜਿਹੜਾ ਇਤਨਾ ਲੋੜਵੰਦ ਪਰਿਵਾਰ ਹੋਣਗੇ ਉਹਨਾਂ ਦੀ ਜਿਹੜੀ ਵਾਫਰਾ ਕਰੋਗੇ ਆਪਣੀ ਹਾਂਜੀ ਮਤਲਬ ਜਿਸ ਤਰ੍ਹਾਂ ਮੈਂ ਇਸ ਟਾਈਮ ਤੇ ਕੰਡੀਸ਼ਨ ਵਿੱਚ ਮਤਲਬ ਸਟਰਗਲ ਕਰਨ ਦੀ ਆ ਉਸ ਤਰ੍ਹਾਂ ਹੀ ਜੋ ਵੀ ਮੈਨੂੰ ਗਰੀਬ ਬੱਚਾ ਵਗੈਰਾ ਮਿਲੂਗਾ ਮੈਂ ਉਹਨਾਂ ਦੀ ਵੀ ਜਿੰਨੀ ਮੇਰੇ ਕੋਲ ਹੋ ਸਕੀ ਮੈਂ ਹੈਲਪ ਕਰਾਂਗੀ ਨਾਲ ਹੀ ਮਤਲਬ ਕੋਰਟ ਵਿੱਚ ਤੁਹਾਨੂੰ ਪਤਾ ਕੇਸ ਲੜਦੇ ਆ ਕਿਸੇ ਵੀ ਪਾਸੇ ਮੈਚ ਆਉਣੀ ਕਿ ਕਿਸੇ ਨੂੰ ਮਤਲਬ ਕਿ ਗਲਤ ਕੇਸ ਨਾ ਮੈਂ ਕੜਾ ਜੋ ਵੀ ਮੈਂ ਕਰਾਂ ਉਹ ਸੋਚ ਸਮਝ ਕੇ ਤੇ ਸਹੀ ਕੇਸ ਕਰਾਂ ਮੈਂ ਕਦੀ ਪੈਸੇ ਦੇ ਲਾਲਚ ਵਿੱਚ ਨਹੀਂ ਆਉਣਾ ਚਾਹੁੰਦੀ ਕਿਉਂਕਿ ਇੱਕ ਬੰਦੇ ਦੀ ਲਾਈਫ ਦਾ ਜਿਹੜਾ ਮਤਲਬ ਕੇਸ ਨਾ ਇੱਕ ਉਹਦੀ ਲਾਈਫ ਨਾਲ ਨਾ ਧੋਖਾ ਨਹੀਂ ਕਿਸੇ ਨਾਲ ਵੀ ਕਰਨਾ ਚਾਹੁੰਦੀ ਸਭ ਨਾਲ ਮੈਂ ਸਹੀ ਹੀ ਕਰਨਾ ਚਾਹੁੰਨੀ ਆ ਕਿਉਂਕਿ ਇੱਕ ਜਿਹੜਾ ਜੱਜ ਹੁੰਦਾ ਹੈ ਉਹ ਰੱਬ ਦੇ ਸਮਾਨ ਹੀ ਹੁੰਦਾ ਉਹ ਜ਼ਿੰਦਗੀ ਤੇ ਮੌਤ ਦੇ ਫੈਸਲੇ ਸੁਣਾਉਂਦਾ ਹੈ ਤੇ ਮੈਂ ਚਾਹੁੰਦੀ ਆ ਕਿ ਸਾਰੇ ਨੂੰ ਮੈਂ ਸਹੀ ਫੈਸਲੇ ਸੁਣਾਵਾ ਤੇ ਸਹੀ ਡਿਸੀਜਨ ਲਵਾ ਕਿਸੇ ਨਾਲ ਵੀ ਮੈਂ ਪੈਸੇ ਦਾ ਲਾਲਚ ਨਹੀਂ ਚਾਹੁੰਦੀ ਨਾ ਮੈਨੂੰ ਪੈਸੇ ਦਾ ਲਾਲਚ ਹੈਗਾ ਬਸ ਮੈਂ ਸਹੀ ਚਾਹੁੰਦੀ ਆ ਤੇ ਜਿੰਨੀ ਮੈਂ ਹੋ ਸਕੇ ਗਰੀਬ ਬੱਚਿਆਂ ਦੀ ਵੀ ਹੈਲਪ ਕਰਾਉਂਦਾ ਨੂੰ ਜਿੰਨੀ ਸਟੱਡੀ ਹੋ ਸਕੇ ਪ੍ਰੋਵਾਈਡ ਕਰਾਂ ਜਿਹੜੇ ਗਰੀਬ ਤਕਮੇ ਦੇ ਲੋਕ ਆ ਆਮ ਜਿਹੜੇ ਨੇ ਉਹਨਾਂ ਨੂੰ ਕੀ ਮੈਸੇਜ ਜਿਹੜਾ ਦੇਣਾ ਚਾਹੀਦਾ ਮੈਂ ਗਰੀਬ ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਤੁਹਾਡੇ ਵਿੱਚ ਟੈਲੈਂਟ ਹੈ ਵਾ ਉਤਨੀ ਆਪਣਾ ਜਿਹਰਾ ਉਹ ਇੰਪਰੂਵ ਕਰੋ ਤੇ ਆਪਣੇ ਜਿੰਨੇ ਵੀ ਪੇਰੈਂਟਸ ਨੇ ਉਹਨਾਂ ਦਾ ਨਾਮ ਜਿਹਰਾ ਉਹ ਮਤਲਬ ਉੱਚਾ ਕਰੋ ਤੇ ਜਿੰਨਾ ਹੋ ਸਕੇ ਤੁਹਾਡੇ ਕੋਲ ਤੁਹਾਡਾ ਟੈਲੈਂਟ ਹੈ ਉਹ ਮਤਲਬ ਇੰਪਰੂਵ ਕਰੋ ਅੱਗੇ ਵੀ ਤੇ ਲਾਈਫ ਵਿੱਚ ਕੁਝ ਬਣੋ ਸੋ ਫਾਦਰ ਸਾਹਿਬ ਵੀ ਜਰੂਰ ਲੱਗੇ ਨੇ ਜਰੂਰ ਗੱਲਬਾਤ ਕਰਨ ਸਸ ਸਤਿ ਸ਼੍ਰੀ ਅਕਾਲ ਜੀ ਬੱਚੀ ਨੇ ਐਡੇ ਵੱਡੇ ਖਾਬ ਤੇ ਐਡੇ ਵੱਡੇ ਜਿਹੜੇ ਸਕੂਲ ਦੇ ਵਿੱਚ ਜਿਹੜੀ ਐਡਮਿਸ਼ਨ ਲਈ ਆ ਕਿਵੇਂ ਸ਼ਰਮਟੇ ਹੋ देखो ए ਪਿੰਡ ਵਾਲੇ ਸਕੂਲ ਦੇ ਵਿੱਚ ਪੰਜਵੀਂ ਕਲਾਸ ਦਾ ਕੀ ਤੇ ਇੱਥੇ ਇੱਕ ਟੀਚਰ ਹੀਗਾ ਉਹਨਾਂ ਨੇ ਇਹਨਾਂ ਦੇ ਫਾਰਮ ਭਰਿਆ ਨੋਦੀ ਸਕੂਲ ਨੂੰ ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ ਪਹਿਲਾਂ ਇਹਦੀ ਬੁੱਕ ਜਿਹੜੀ ਆਪਣੇ ਕੋਲੋਂ ਲੈ ਦੇਣੇ ਤੇ ਇਹਨਾਂ ਨੂੰ ਅਸੀਂ ਇਧਰੋਂ ਉਧਰੋਂ ਕੋਈ ਵੀ ਰਾਂ ਭਰਾਵਾਂ ਕੋਲ ਹੈਲਪ ਲੈ ਲੁਕੇਟਿਵਿਸ਼ਨ ਤੱਕ ਪਹੁੰਚਾਇਆ ਤੇ ਇਹਨਾਂ ਟੈਸਟ ਪਾਸ ਕੀਤਾ ਤੇ ਉਹ ਸਕੂਲ ਤੱਕ ਪਹੁੰਚ ਗਏ ਨੇ ਹੁਣ ਵੀ ਇਹੀ ਤੇ ਉਹ ਕਿਹਾ ਵੀ ਕੋਈ ਗੱਲ ਨਹੀਂ ਕਿਸੇ ਨਾ ਕਿਸੇ ਕੋਲ ਹੈਲਪ ਲੈ ਕਿ ਤੈਨੂੰ ਕਿਤਾਬਾਂ ਅਸੀਂ ਲੈ ਕੇ ਦੇਈ ਜਾਵਾਂਗੇ ਤੂੰ ਪਿੱਛੇ ਨਾ ਹਟ ਮਤਲਬ ਐਡੇ ਗਾਂਦ ਦੇ ਜਿਹੜੇ ਸੁਪਨੇ ਨੇ ਵੱਡੇ ਨੇ ਮਤਲਬ ਦੇਖ ਤੇ ਮਿਲ ਹੈਲਪ ਤੇ ਚਲੋ ਹੋ ਗਈ ਪਰ ਇਹ ਜਿਹੜਾ ਬੱਚਿਆਂ ਦਾ ਜਿਹੜਾ ਸਕੂਲ ਤੇ ਇੱਥੋਂ ਜਿਹੜੀ ਆ ਕੀਤੀ ਵਾਰਲਾ ਪਰ ਜਿਹੜੀ ਮਾਸਟਰਾਂ ਨੇ ਸਹਿਯੋਗ ਕੀਤਾ ਜਾਂ ਕਿਵੇਂ ਸਾਰਾ ਹਾਂਜੀ ਹਾਂਜੀ ਇਹ ਸਕੂਲ ਵਾਲੇ ਟੀਚਰਾਂ ਨੇ ਕੀਤਾ ਜੀ ਬੋਕ ਉਹਨਾਂ ਨੇ ਲੈ ਕੇ ਦਿੱਤੀ ਨੋਦੀ ਇਹਦੀ ਤੇ ਉਹਨਾਂ ਨੇ ਫਾਰਮ ਭਰਿਆ ਗਾਂਦ ਤਾਂ ਕਿਵੇਂ ਚੱਲ ਰਿਹਾ ਚਲੋ ਉਹਦਾ ਬੋਕ ਇੱਕ ਕਰੀ ਲਾਤੀ ਚਲੋ ਉਹਨਾਂ ਨੇ ਸਭ ਕੁਝ ਕਰਾਤਾ ਹੁਣ ਗਾਂਦ ਜਿਹੜਾ ਕਿੰਨੇ ਚੱਲ ਰਿਹਾ ਸਾਰਾ ਸਭ ਗਾੜੀ ਵੀ ਇਦਾਂ ਹੀ ਵੀਰਪਰਾ ਕੁਝ ਬਾਹਰ ਗਏ ਨੇ ਕੁਝ ਉਹਨਾਂ ਕੋ ਥੋੜਾ ਥੋੜਾ ਖਰਚਾ ਲੈ ਲਈਦਾ ਕੁਝ ਇਧਰੋਂ ਉਧ ਉਹ ਕਮਰੇ ਦੇ ਮੈਂ ਦੇਖਿਆ ਉੱਤੇ ਬਾਲੇ ਵੀ ਜਰਾ ਤਰਪਾਲ ਵੀ ਸਾਰਾ ਕੰਡੀਸ਼ਨ ਮਾੜੀ ਹੈ ਕਿ ਉਹ ਮਤਲਬ ਬੱਚੀ ਕਰਕੇ ਜਾਂ ਮਤਲਬ ਆਪ ਦਾ ਕੰਮ ਕਰਕੇ ਨਹੀਂ ਜਿਹੜਾ ਉਹ ਚੀਜ਼ ਮੋਟੀਵੇਸ਼ਨ ਹੁੰਦਾ ਨਹੀਂ ਉਹ ਤਾਂ ਚਲੋ ਮੇਰੀਆਂ ਲਤਾਂ ਬਵਾ ਰੁਕਣ ਦਾ ਕਰਕੇ ਕੰਮ ਕੁਮ ਹੈ ਨਹੀਂ ਹੈ ਤੇ ਛੱਤਾਂ ਦਾ ਬਿਲਡ ਸਾਡੇ ਕੋਲ ਨਹੀਂ ਬਗਿਆ ਬਦਲਿਆ ਜਾਣਾ ਤੇ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਛੱਤ ਸਾਡੀ ਇਦਾਂ ਵੀ ਰਹਿ ਜੂਗੀ ਤੇ ਜੇ ਬਣ ਵੀ ਜਾਊਗੀ ਤੇ ਕੋਈ ਗੱਲ ਨਹੀਂ ਨਾ ਵੀ ਬਣੇਗੀ ਤੇ ਪਰ ਅਸੀਂ ਤੈਨੂੰ ਪੜਾਉਣ ਤੋਂ ਪਿੱਛੇ ਨਹੀਂ ਹਟਦਾ ਮਨ ਜਿਵੇਂ ਹੁਣ ਕੱਚੇ ਕੋਠਿਆਂ ਦੀ ਜਿਹੜੀ ਪੰਨਾ ਜਿਹੜੀਆਂ ਭਰੀਆਂ ਤੂੰ ਹੀ ਕਦੀ ਭਰੀ ਨਹੀਂ ਹੈ ਜੀ ਅਹੀਂ ਤੇ ਭਰੀ ਆ ਪਿਛਲੇ ਸਾਲ ਦੀ ਵੀ ਭਰੀਆਂ ਡੀਸੀ ਦਫ਼ਤਰੇ ਵੀ ਆਪਣਾ ਐਪਲੀਕੇਸ਼ਨ ਦਿੱਤੀ ਆ ਪਤਾ ਨਹੀਂ ਰੱਬ ਜਾਣੇ ਹੁਣ ਉੱਥੋਂ ਵੀ ਸਾਡੀ ਇੱਥੋਂ ਤੱਕ ਪਹੁੰਚੀ ਹੀ ਗਾੜੀ ਕਿਹਨੇ ਹੁਣ ਨਹੀਂ ਦਿੱਤੀ ਪਿੰਡ ਵਾਲਿਆਂ ਦੀ ਸ਼ਰਾਰਤ ਹੈ ਕਿ ਜਾਂ ਕੋਈ ਪਿਛੋਂ ਕਿਦਾਂ ਕੀ ਹਿਸਾਬ ਕਿਤਾਬ ਹੈ ਸਾਡਾ ਕੋਈ ਨਾਮ ਹੀ ਨਹੀਂ ਕੋਈ ਛੋਟਾ ਮੋਟਾ ਥੋੜਾ ਬੋਤਾ ਕੰਮ ਤੇ ਕਰਦੇ ਹਾਂ ਹਾਂਜੀ ਆਜੀ ਛੋਟਾ ਮਾੜਾ ਮੋਟਾ ਕੁਝ ਬੀਬੀਆਂ ਵਾਲੇ ਸੂਟ ਆ ਤੇ ਜਰਾਬਾਂ ਜਰੂਬਾਂ ਲੈ ਕੇ ਚਲਦੇ ਦੀ ਨੇ ਕੁਝ ਵਿਕ ਜਾਂਦੀਆਂ ਕਈ ਵਾਰ ਨਹੀਂ ਵਿਕਦੀਆਂ ਮੋਟਾ ਮੋਟਾ ਥੋੜਾ ਬੋਤਾ ਹਾਂਜੀ ਉਹ ਸਰਕ ਜੋ ਕੁਲਮਲਾ ਕਹਿ ਸਕਦੇ ਤੇ ਔਖਾ ਹੀ ਜਮਨੂ ਬਿਲਕੁਲ ਔਖਾ ਹੀ ਹੈ ਹੋਰ ਮਨ ਲੋ ਜਿਹੜਾ ਤੁਸੀਂ ਜਿਹੜਾ ਮਨ ਲੋ ਪਹਿਲਾ ਜਿਹੜਾ ਇਸ ਤੋਂ ਪਹਿਲਾਂ ਜਦੋਂ ਮਨ ਲੋ ਤੋਂ ਪਹਿਲਾਂ ਕਿਹ ਚੀਜ਼ ਦਾ ਕੰਮ ਕਰਦੇ ਸੀ ਪਹਿਲਾਂ ਮੇਰੀ హెయిర్ ਡ레ਸਰ ਦੀ ਦੁਕਾਨ ਹੀ ਗਈ ਕਟਿੰਗ ਦੀ ਤੋਂ ਬੋੜਾ ਵਧੀਆ ਸੀ ਉਦੋਂ ਇਹ ਫਿਰ ਇੱਕ ਐਕਸੀਡੈਂਟ ਹੋਣ ਦੇ ਨਾਲ ਲੱਤਾਂ ਵੀ ਰੋਗੀਆਂ ਭਾਵਾਂ ਵੀ ਹੋ ਗਈ ਕਿ ਕਿਸ ਸੰਦੇ ਵਿੱਚ ਇਹ ਘਟੋੜ 13 14 ਸਾਲ ਹੀ ਹੋ ਚਲੇ ਨੇ ਇਸ ਤਰ੍ਹਾਂ ਦੀ ਕੰਡੀਸ਼ਨ ਨੂੰ ਹਾਂ ਜੀ ਇਹ ਕੋਈ ਸੜਕੀ ਐਕਸੀਡੈਂਟ ਹੀ ਜਾਂ ਕਿਵੇਂ ਸੀ? ਹਾਂ ਜੀ ਹਾਂ ਜੀ ਮੋਟਰਸਾਈਕਲ ਵੱਜ ਗਈ ਮੇਰੇ ਸਾਈਕਲ ਦੇ ਵਿੱਚ। ਉਸ ਤੋਂ ਬਾਅਦ ਫਿਰ ਨਹੀਂ ਜਿਹੜਾ ਹਾਂ ਜੀ ਬਿਲਕੁਲ ਨਹੀਂ। ਸੋ ਇਹ ਸਾਨੂੰ ਇੱਕ ਬੰਦੂ ਹੈਂਡੀਕੈਪ ਵੱਧ ਸਾਹਿਬ ਬੱਚੀ ਦੇ ਸੋ ਜੋ ਥੋੜਾ ਬਹੁਤਾ ਕੰਮ ਜਿਹੜਾ ਕਰਦੇ ਨੇ ਤਾਂ ਜੋ ਬੱਚੀ ਜੋ ਵੱਡੇ ਜਿਹੜੇ ਸੁਪਨੇ ਜਿਹੜੇ ਸਜਾਈ ਨੇ ਉਹ ਜੋ ਪੂਰੇ ਹੋ ਸਕਣ ਸੋ ਬੱਚੀ ਦੇ ਵਿੱਚ ਵੀ ਆਰਟ ਜੇ ਕਹਿ ਸਕਦੇ ਨੇ ਜਾਂ ਕਲਾ ਕਹਿ ਸਕਦੇ ਨੇ ਬਹੁਤ ਜਿਹੜਾ ਹੁਨਰ ਪਰਮਾਤਮਾ ਵੱਲੋਂ ਜਿਹੜੀ ਹੈ ਇਹ ਬਖਸ਼ ਹੁੰਦੀ ਆ। ਸੋ ਲੋੜਵੰਦਾਂ ਦਾ ਸਵਿਛਤਾ ਜਾਂ ਸਮਾਜ ਸੇਵੀ ਜਾਂਚਤਾ ਨੇ ਇੱਕ ਵਾਰੀ ਜਿਹੜੀ ਕਮਰਾਂ ਦੀ ਹਾਲਤ ਜਿਹੜੀ ਜ਼ਰੂਰ ਦੇਖ ਲੈਣਾ ਤਾਂ ਪਰਿਵਾਰ ਦੀ ਜਿਹੜੀ ਆ ਮਦਦ ਕਰਨੀ ਜ਼ਰੂਰ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੇ ਸਿੰਘ ਖੁਸ਼ਹਾਲ